ਪਹਾੜਾਂ ਵਿੱਚ ਲਗਾਤਾਰ ਹੋ ਰਹੀ ਬਰਸਾਤ ਕਾਰਨ ਬੀਤੀ 17 ਅਗਸਤ ਨੂੰ ਰਾਵੀ ਦਰਿਆ ਵਿੱਚ 1.5 ਲੱਖ ਕਿਊਸਕ ਪਾਣੀ ਛੱਡਿਆ ਗਿਆ ਸੀ ਤੇ ਜਿਸ ਦਾ ਤੇਜ਼ ਵਹਾਅ ਹੋਣ ਕਾਰਨ ਬੀਤੀ ਰਾਤ ਦਰਿਆ ਦੇ ਪਾਣੀ ਨੇ ਡੇਰਾ ਬਾਬਾ ਨਾਨਕ ਦੇ ਪਿੰਡ ਘਣੀਏ ਕੇ ਬੇਟ, ਕੱਸੋਵਾਲ ਅਤੇ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ ਘੋਨੇਵਾਲਾ ਆਦਿ ਕਈ ਪਿੰਡਾਂ ਦੀਆਂ ਹਜ਼ਾਰਾਂ ਏਕੜ ਝੋਨੇ, ਕਮਾਦ, ਪਾਪੂਲਰ ਆਦਿ ਦੀਆਂ ਫਸਲਾਂ ਵਿੱਚ ਪਾਣੀ ਭਰਨ ਨਾਲ ਕਿਸਾਨਾਂ ਨੂੰ ਹੁਣ ਆਪਣੀਆਂ ਫਸਲਾਂ ਖਰਾਬ ਹੋਣ ਦਾ ਡਰ ਸਤਾ ਰਿਹਾ ਹੈ। ਤੇ ਉੱਥੇ ਹੀ ਅੱਜ ਤੋਂ ਕਰੀਬ 2 ਸਾਲ ਪਹਿਲਾਂ ਪੁਲ ਦੇ ਰੱਖੇ ਨੀਂਹ ਪੱਥਰ ਦੇ ਨਿਰਮਾਣ ਕਾਰਜਾਂ ਦੀ ਰਫ਼ਤਾਰ ਨੂੰ ਲੈ ਕੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਅਧਿਕਾਰੀਆਂ ਉੱਪਰ ਸਵਾਲ ਚੁੱਕੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਕਿਸਾਨ ਆਗੂ ਗੁਰਵਿੰਦਰ ਸਿੰਘ ਅਤੇ ਜੋਗਾ ਸਿੰਘ ਨੇ ਦੱਸਿਆ ਕਿ ਸੰਨ 2023 ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪਿੰਡ ਘੋਨੇਵਾਲਾ, ਘਣੀ ਕੇ ਬੇਟ, ਕੱਸੋਵਾਲ ਤੋਂ ਰਾਵੀ ਦਰਿਆ ਨੂੰ ਜਾਂਦੇ ਰਸਤੇ ਉੱਪਰ ਪੁਲ ਦੇ ਨਿਰਮਾਣ ਦਾ 2023 ਵਿੱਚ ਨੀਂਹ ਪੱਥਰ ਰੱਖਿਆ ਸੀ ਤੇ ਇਸ ਪੁਲ ਨੇ ਮਾਰਚ 2025 ਵਿੱਚ ਬਣ ਕੇ ਤਿਆਰ ਹੋਣਾ ਸੀ, ਪਰ ਮੰਡੀਕਰਨ ਬੋਰਡ ਦੇ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਇਸ ਪੁਲ ਦਾ ਕੰਮ ਅੱਜ ਵੀ ਅੱਧ ਵਿਚਾਲੇ ਲਟਕਿਆ ਹੋਇਆ ਹੈ। ਤੇ ਹੁਣ ਰਾਵੀ ਦਰਿਆ ਵਿੱਚ ਪਾਣੀ ਭਰਨ ਦੇ ਨਾਲ ਬੇਕ ਪਾਣੀ ਫਸਲਾਂ ਨੂੰ ਡੋਬਦਾ ਹੋਇਆ ਪੁਲ ਦੇ ਥੱਲਿਓਂ ਲੰਘਣ ਨਾਲ ਲੋਕਾਂ ਦਾ ਰਸਤਾ ਬੰਦ ਹੋ ਚੁੱਕਾ ਹੈ ਤੇ ਹੁਣ ਪ੍ਰਸ਼ਾਸਨ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪਈ ਹੈ ਤੇ ਇਹਨਾਂ ਵੱਲੋਂ ਟੈਂਪਰੇਰੀ ਮਿੱਟੀ ਪਾ ਕੇ ਆਵਾਜਾਈ ਸਟਾਰਟ ਕੀਤੀ ਗਈ ਹੈ। ਕਿਸਾਨਾਂ ਨੇ ਕਿਹਾ ਕਿ ਇਸ ਦਰਿਆ ਦੇ ਪਾਣੀ ਨਾਲ ਸਾਡੀਆਂ ਕਰੀਬ 800 ਤੋਂ ਉੱਪਰ ਫਸਲਾਂ ਪ੍ਰਭਾਵਿਤ ਹੋਈਆਂ ਹਨ ਤੇ ਜਲਦੀ ਪਾਣੀ ਨਾ ਲੱਥਾ ਤਾਂ ਫਸਲਾਂ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਮੰਡੀਕਰਨ ਬੋਰਡ ਦੇ ਐਸਡੀਓ ਅਸ਼ੋਕ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਿਰਮਾਣ ਕਾਰਜ ਦੇ ਧੀਮੀ ਗਤੀ ਦੀ ਵਜ੍ਹਾ ਕੁਝ ਲੋਕਾਂ ਵੱਲੋਂ ਮਾਨਯੋਗ ਅਦਾਲਤ ਵਿੱਚ ਕੇਸ ਕੀਤੇ ਗਏ ਹੋਏ ਸਨ ਤੇ ਕੁਝ ਬਰਸਾਤਾਂ ਕਾਰਨ ਥੋੜਾ ਟਾਈਮ ਵੱਧ ਲੱਗਾ ਹੈ ਤੇ ਹੁਣ ਰਾਵੀ ਦਰਿਆ 'ਚ ਪਾਣੀ ਦਾ ਪੱਧਰ ਵਧਣ ਕਾਰਨ ਪੁਲ ਦਾ ਹੇਠਲਾ ਰਸਤਾ ਬੰਦ ਹੋਇਆ ਸੀ, ਜਿਸ ਕਰਕੇ ਹੁਣ ਪੁਲ ਦੇ ਦੋਨਾਂ ਸਾਈਡਾਂ ਉੱਪਰ ਮਿੱਟੀ ਪਾ ਕੇ ਪੁਲ ਉੱਪਰੋਂ ਆਵਾਜਾਈ ਨੂੰ ਮੁੜ ਬਹਾਲ ਕਰ ਦਿੱਤਾ ਹੈ ਤੇ ਬਾਕੀ ਰਹਿੰਦੇ ਕੰਮਾਂ ਨੂੰ ਜਲਦੀ ਨੇਪਰੇ ਚਾੜ੍ਹਿਆ ਜਾਵੇਗਾ। Bureau report, all Punjab news.
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ ਜੀ, ਪਿੰਡ ਘੋਨੇਵਾਲਾ ਜੀ।
ਅੱਛਾ, ਇਹ ਦੱਸੋ ਕਿ ਜਿਹੜਾ ਹੁਣ ਇਹ ਨਿਰਮਾਣ ਕਾਰਜ ਹੋ ਰਿਹਾ ਹੈ ਇਸ ਵਕਤ ਪੁਲ ਦਾ, ਇਹ ਇਦਾਂ ਨਹੀਂ ਕਿ ਵਿਹੜੇ ਆਈ ਜੰਜ ਤੇ ਵਿੰਨ੍ਹੋ ਕੁੜੀ ਦੇ ਕੰਨ?
ਇਹ ਤੇ ਗੱਲ ਸਹੀ ਜੇ, ਪਰ ਇਹਦਾ ਹੈਗਾ ਸੀ ਮਾਰਚ ਮਹੀਨੇ ਚ ਸਮਝੋ ਵੀ ਵਿਆਹ ਸੀ ਇਹਦਾ, ਤੇ ਉਸ ਟਾਈਮ ਦਾ ਹੁਣ ਜੇ ਆਪਾਂ ਕਰੀਏ ਤੇ ਫਿਰ ਇਹ ਤੇ ਲੇਟ ਹੀ ਵਿਆਹ ਬੋਲਦੇ ਨੇ ਨਾ ਅਸੀਂ। ਇਹ ਤੇ ਹੁਣ ਮਕਲਾਵਾ ਵੀ, ਇਹ ਤੇ ਨਾ ਵਿਆਹ ਹੈ ਤੇ ਨਾ ਮਕਲਾਵਾ ਜੀ। ਇਹ ਆ ਵੀ ਇਸ ਟਾਈਮ ਇਹਨਾਂ ਕੱਲ੍ਹ ਦੀ ਮਿੱਟੀ ਚਾਲੂ ਕੀਤੀ ਆ, ਬਾਕੀ ਤੇ ਥੱਲੇ ਹੀ ਕੰਮ ਚੱਲੀ ਜਾਂਦਾ। ਤੇ ਇਹ ਕੰਮ ਜਿਹੜਾ ਹੈਗਾ ਮਾਰਚ ਦਾ ਕੰਪਲੀਟ ਸੀ ਪੂਰਾ ਰੋਡ ਬਣਨਾ, ਜਿਹੜਾ ਡਿਫੈਂਸ ਆ, ਪਿੱਛੇ ਬੋਰਡ ਵੀ ਲੱਗਾ, ਉੱਤੇ ਲਿਖਿਆ ਸਾਰਾ ਕੁਛ, ਇਹ ਕਦੋਂ ਤੱਕ ਕੰਪਲੀਟ ਹੋਣਾ ਸਾਰਾ ਇਹਦਾ।
ਕਿੰਨੀ ਕੁ ਮੁਸ਼ਕਲ ਆ ਇਹ ਹੁਣ ਕਨੈਕਟੀਵਿਟੀ ਟੁੱਟ ਗਈ ਹੈ, ਜਿਹੜਾ ਰਸਤਾ ਸੀ ਉੱਤੇ ਪਾਣੀ ਭਰ ਲਿਆ।
ਇਹ ਮੁਸ਼ਕਲ ਤੇ ਜ਼ਿਆਦਾ ਆਰਮੀ ਨੂੰ ਹੁੰਦੀ ਆ, ਕਿਉਂਕਿ ਉਹ ਰਾਤ ਬਰਾਤੇ ਜਦੋਂ ਮਰਜ਼ੀ ਉਹਨਾਂ ਦਾ ਡਿਊਟੀ ਟਾਈਮ ਆ, ਉਸ ਟਾਈਮ ਉਹਨਾਂ ਤੁਰਨਾ ਹੁੰਦਾ। ਬਾਕੀ ਆਮ ਪਬਲਿਕ ਤੇ ਤੁਹਾਨੂੰ ਪਤਾ ਕੋਈ 4-5 ਵਜੇ ਤੋਂ ਬਾਅਦ ਚੱਲਦੀ ਆ ਤੇ ਸ਼ਾਮੀ 8-9 ਵਜੇ ਤੱਕ ਚੱਲਦੀ ਆ, ਕਿਉਂਕਿ ਮੁੜ ਕੇ ਫਿਰ ਬਾਰਡਰ।
ਆਮ ਪਬਲਿਕ ਨੂੰ ਵੀ ਕੋਈ ਮੁਸ਼ਕਲ ਹੈਗੀ?
ਪਬਲਿਕ ਨੂੰ ਵੀ ਬੜੀ ਮੁਸ਼ਕਲ ਆ, ਕੋਈ ਕਿਸੇ ਨੇ ਪੱਠੇ ਲੈ ਕੇ ਜਾਣੇ ਆ ਜਾਂ ਜਿਹੜੀ ਕੋਈ ਛੋਟੀ ਚੀਜ਼ ਆ, ਆਪਾਂ ਮੋਟਰਸਾਈਕਲ ਵਗੈਰਾ ਜਾ ਸਕਦਾ ਆ ਜਾਂ ਖਾਲੀ ਕੋਈ ਵਹੀਕਲ ਆ ਉਹ ਜਾ ਸਕਦਾ ਆ। ਬਾਕੀ ਜੇ ਕੋਈ ਆਖੋ ਵੀ ਆਪਾਂ ਆਰਮੀ ਦੀ ਕੋਈ ਗੱਡੀ ਆ ਜਾਂ ਕੋਈ ਟੈਂਕ ਆ, ਉਹ ਨਹੀਂ ਜਾ ਸਕਦਾ ਇਸ ਤੋਂ ਉੱਤੋਂ ਦੀ।
ਨਲਾਇਕੀ ਮੰਨਦੇ ਹੋ ਪ੍ਰਸ਼ਾਸਨ?
ਨਲਾਇਕੀ ਬਹੁਤ ਜ਼ਿਆਦਾ ਜੀ, ਥੋੜ੍ਹੀ ਵੀ ਨਹੀਂ, ਬਹੁਤ ਜ਼ਿਆਦਾ ਜੀ।
ਦਰਿਆ ਦੇ ਕਿਵੇਂ ਹਾਲਾਤ ਨੇ ਜਿਹੜੇ ਇਸ ਵੇਲੇ?
ਦਰਿਆ ਦਾ ਇਸ ਟਾਈਮ ਤੇ ਪਾਣੀ ਦਾ ਨਿਕਾਸ ਥੋੜ੍ਹਾ ਜਿਹਾ ਘੱਟ ਹੀ ਹੋਇਆ ਜੀ। ਤੇ ਇਹ ਪਾਣੀ ਥੋੜ੍ਹਾ ਧੁੱਸੀ ਦੇ ਅਗਲੇ ਬੰਨੇ ਥੋੜ੍ਹਾ ਡਿਫੈਂਸ ਜਿਹੜਾ ਪੂਰਾ ਨਹੀਂ ਕੰਪਲੀਟ ਹੋਇਆ।
ਪਰ ਇਹ ਪਾਣੀ ਕਿਉਂ ਆ ਗਿਆ?
ਉਹ ਅੱਜ ਤੋਂ ਕੋਈ ਸਾਲ ਕੁ ਪਹਿਲੋਂ ਇਹ ਕੰਮ ਚੱਲਦਾ ਸੀ ਤੇ ਉਹ ਮੁੜ ਕੇ ਕੰਪਲੀਟ ਨਹੀਂ ਕੀਤਾ ਅੱਗੋਂ।
ਧੰਨਵਾਦ।
ਕਿੰਨੇ ਕੁ ਏਕੜ ਜਿਹੜੀ ਫਸਲਾਂ ਜਿਹੜੀਆਂ ਇਸ ਵੇਲੇ ਜਿਹੜੀ ਡੁੱਬ ਚੁੱਕੀਆਂ ਨੇ?
ਤੇ ਉਹਦਾ ਇਹ 350 ਕਿੱਲਾ, 400 ਕਿੱਲੇ ਦੇ ਲਗਭਗ ਹੈਗਾ ਜੀ, ਤੇ ਜਿਹਦੇ ਵਿੱਚ ਗੰਨਾ ਲੱਗਾ ਜੇ, ਝੋਨਾ ਲੱਗਾ ਹੈ, ਤੇ ਝੋਨਾ ਵੀ ਤੁਹਾਨੂੰ ਪਤਾ ਗੱਭੇ ਤੇ ਆਇਆ, ਪੱਕਾ ਆ। ਬਾਕੀ ਮੁੰਜਰਾਂ ਲੱਗ ਗਈਆਂ, ਫਿਰ ਕਿਸੇ ਦੀ ਨਿਕਲ ਗਈ ਆ, ਕੋਈ ਨਿਕਲਣ ਵਾਲੀ ਹੈ ਜੇ। ਤੇ ਉਹਦੇ ਜਿਹੜਾ ਉਹਦੇ ਖਰਾਬਾ ਹੋ ਗਿਆ, ਉਹ ਤੇ ਨਾ ਤੇ ਸਰਕਾਰ ਹੀ ਦੇ ਸਕਦੀ ਆ, ਪਰ ਇਹ ਆ ਵੀ ਜੱਟ ਜ਼ਿਮੀਂਦਾਰ ਨੂੰ ਬਹੁਤ ਮੁਸ਼ਕਲ ਹੈ ਇਹਦੇ ਵਿੱਚ। ਉਹਨੇ ਹੁਣ ਪਹਿਲੋਂ ਖਰਚਾ ਲਾਇਆ ਆ ਤੇ ਹੁਣ ਦੁਬਾਰਾ ਫੇਰ ਖਰਚਾ ਲਾਉਣਾ ਆ, ਉਹ ਕਿੱਥੋਂ ਆਉਣਾ? ਸਰਕਾਰ ਨੇ ਕੀ ਦੇਊਗੀ? ਕੁਛ ਵੀ ਨਹੀਂ ਦਿੰਦੀ ਹੁੰਦੀ।
ਕਮਾਦ ਦੀ ਫਸਲ ਵੀ ਖਰਾਬ ਹੋਣ ਦਾ ਡਰ ਹੈ।
ਕਮਾਦ ਦੀ ਫਸਲ ਤੇ ਬਹੁਤ ਜ਼ਿਆਦਾ ਖਰਾਬ ਹੁੰਦਾ ਹੈ, ਕਿਉਂਕਿ ਇਹ ਪੂਰੇ ਸਾਲ ਦਾ ਖਰਚਾ ਜੀ ਸਾਰਾ।
ਉੱਪਰ
ਡੀਸੀ ਸਾਹਿਬ ਆਏ ਨੇ ਤੇ ਉਹ ਬਸ ਵੇਖ ਤੋਂ ਕਿ ਚੱਲ ਜਾਂਦੇ, ਬਸ ਕੋਈ ਨਾ ਗੱਲਬਾਤ ਕਰਦੇ ਵਾ, ਇੰਨਾ ਕਰਦੇ ਬਸ ਇਹ ਪਾਣੀ ਵੱਧ ਆ ਗਿਆ, ਇਹਨੂੰ ਮੁਸ਼ਕਲ ਆ ਤੇ 2-3 ਦਿਨ ਹੋਇਆ ਅਲਰਟ ਕਰ ਦਿੰਦੇ ਬਸ।
ਕੀ ਮੰਗ ਕਰੋਗੇ?
ਮੰਗ ਇਹੋ ਆ ਵੀ ਜਿਹੜਾ ਇੱਕ ਤਾਂ ਪੁਲ ਵੱਜ ਜਿਹੜਾ ਅਗਲੇ ਬੰਨੇ ਤੁਸੀਂ ਬੰਨ੍ਹ ਵੱਧੇ ਜਿਹੜਾ ਉਹ ਸਹੀ ਕੀਤਾ ਜਾਵੇ, ਤੇ ਬਾਕੀ ਆਹ ਸੜਕ ਦਾ ਰੋਡ ਬਣ ਜਾਏ, ਬਾਕੀ ਜਿਹੜਾ ਆਰਮੀ ਦਾ ਡਿਫੈਂਸ ਆ ਇਹ ਸਹੀ ਚੱਲੇ।
ਰੋਡ ਵੱਲੋਂ ਕਹਿੰਦੇ ਪਏ ਕਿ ਰੋਡ ਬਣਾ ਰਹੇ ਆਪਾਂ ਨਾਲ ਨਾਲ।
ਨਹੀਂ, ਇਹ ਤੇ ਢਿੱਲਾ ਹੀ ਕੰਮ ਚੱਲਣ ਡਿਆ ਜੀ।
ਕੁਝ ਵੀ ਨਹੀਂ ਹੋ ਮੈਂ ਭਗਤ ਸਿੰਘ ਹਾਂ, ਮੇਰਾ ਪਿੰਡ ਘੋਨੇਵਾਲਾ। ਤੇ ਮੈਂ ਇੱਥੋਂ ਦਾ ਜੰਮਪਲ ਹੈ।
ਕੀ ਹਾਲਾਤ ਨੇ ਪਾਣੀ ਦੇ ਸਭ ਤੋਂ ਪਹਿਲਾਂ?
ਇਹ ਫਲੱਡ ਵਿੱਚ ਅਸੀਂ ਪਹਿਲਾਂ ਵੀ ਆਉਂਦੇ ਰਹੇ ਤੇ ਹੁਣ ਵੀ ਆਇਆ। ਪਿਛਲੇ ਸਾਲ ਇੱਕ ਮਹੀਨਾ ਪੂਰਾ ਪਾਣੀ ਇੱਥੋਂ ਰਿਹਾ ਸੀ ਤੇ ਬੇੜੀ ਰਾਹੀਂ ਲੋਕ ਲੰਘਦੇ ਰਹੇ। ਲੋਕਾਂ ਨੇ ਆਖਿਆ ਵੀ ਸਾਨੂੰ ਪੁਲ ਬਣਾ ਦਿਓ ਤਾਂ ਕਿ ਸਾਨੂੰ ਆਉਣ ਵਾਲਾ ਸਮਾਂ ਵਾ ਉਹ ਥੋੜ੍ਹਾ ਚੰਗਾ ਨਿਕਲ ਜਾਏਗਾ। ਪਰ ਉਹ ਆਉਣ ਵਾਲਾ ਸਮਾਂ ਸੀ, ਉਹ ਫਿਰ ਮਾੜਾ ਰਿਹਾ ਕਿਉਂਕਿ ਪੁਲ ਜਿਹੜਾ ਕੰਪਲੀਟ ਨਹੀਂ ਹੋਇਆ। ਪੁਲ ਦੇ ਕੱਲ੍ਹ ਦੀ ਇਹਨਾਂ ਮਿੱਟੀ ਪਾਉਣੀ ਸ਼ੁਰੂ ਕੀਤੀ ਆ, ਇਹਦੇ ਪਹਿਲਾਂ ਕਿਸੇ ਨੇ ਮਿੱਟੀ ਨਹੀਂ ਪਾਈ। ਤੇ ਹੁਣ ਲੋਕਾਂ ਵਾਸਤੇ ਲੰਘਣ ਵਾਸਤੇ ਅਜੇ ਮੁਸ਼ਕਲ ਹੈ ਕਿਉਂਕਿ ਆਰਮੀ ਤੇ BSF ਤੇ ਜ਼ਿਮੀਂਦਾਰ ਜੋ ਸਾਰੇ ਪਾਰ ਨੂੰ ਦਰਿਆਓਂ ਪਾਰ, ਸੱਤ ਪਿੰਡ ਪਾਰ ਨੇ, ਮਤਲਬ ਪਿੰਡ ਵਸੋਂ ਇੱਕ ਦੀ ਆ ਤੇ ਉਂਝ ਜ਼ਮੀਨ ਜਿਹੜੀ ਸੱਤਾਂ ਪਿੰਡਾਂ ਦੀ ਆ ਤੇ ਸੱਤਾਂ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਦਰਿਆਓਂ ਪਾਰ ਜਾਂਦੇ ਨੇ। ਆਹ ਜਿਹੜੀ ਜ਼ਮੀਨ 'ਚ ਪਾਣੀ ਫਿਰ ਗਿਆ, ਝੋਨਾ ਕਈਆਂ ਬੰਦਿਆਂ ਨੇ ਜ਼ਮੀਨ ਠੇਕੇ ਤੇ ਲੈ ਕੇ ਤੇ ਖਰਚਾ ਲਾ ਕੇ ਲਾਇਆ ਤੇ ਜੇ ਫਿਰ ਝੋਨਾ ਉਹਦਾ ਮਰ ਗਿਆ, ਉਹ ਕੀ ਕਰੇਗਾ? ਜਾਂ ਕਮਾਦ ਮਰ ਗਿਆ ਤਾਂ ਉਹ ਕੀ ਕਰੇਗਾ? ਜ਼ਿਮੀਂਦਾਰ ਦਾ ਪਰਿਵਾਰ ਜਿਹੜਾ ਵਾ, ਬੱਚੇ, ਅਸੀਂ ਤਾਂ ਅੱਗੇ ਗਰੀਬ ਆ, ਆਏ ਸਾਲ ਹੜ੍ਹ ਪੈਂਦਾ ਤੇ ਆਏ ਸਾਲ ਸਾਡੀ ਫਸਲ ਮਰਦੀ ਆ ਤੇ ਸਰਕਾਰ ਦੀ ਸਾਡੀ ਕੋਈ ਸੁਣਵਾਈ ਨਹੀਂ ਕੋਈ ਹੁੰਦੀ। ਤੇ ਦੇਣਾ ਕੀ ਆ? ਕੱਲ੍ਹ ਨੂੰ ਅੱਥਰੂ ਭਜਾ ਦੇਣੇ ਨੇ। ਕੱਲ੍ਹ ਡੀਸੀ ਸਾਹਿਬ ਵੀ ਆਏ ਸੀ, ਪਟਵਾਰੀ ਸਾਹਿਬ ਜਿਹੜੇ ਪਿੰਡ ਘੋਨੇਵਾਲ ਦੇ ਅੱਗੇ ਉਹ ਵੀ ਇੱਥੇ ਆਏ ਸਨ, ਫੇਰਾ ਮਾਰ ਕੇ ਗਏ ਨੇ, ਵੇਖ ਗਏ ਨੇ ਜੋ ਕੁਝ ਹੈਗਾ। ਤੇ ਜਦੋਂ ਆਉਂਦੀ ਹੈ ਪਰਸੈਂਟ ਦੇ ਉੱਤੇ ਗੱਲ, ਇਹ ਜੀ 50% ਤੋਂ ਵੱਧ ਹੋਇਆ ਸੀ, ਹੋਣਾ ਚਾਹੀਦਾ। ਜੇ 900 ਕਿੱਲੇ ਚੋਂ 350 ਮਰਿਆ, ਇਹਦਾ ਮਤਲਬ 50% ਨਹੀਂ ਬਣਦਾ। ਪਰ ਗੱਲ ਤੇ ਹੈ ਕਿ ਵੀ ਹੁਣ ਮੁਆਵਜ਼ਾ ਨਾ ਮਿਲੇਗਾ, ਉਹ ਲੋਕ ਕੀ ਖਾਣਗੇ ਜਿਹਨਾਂ ਦੀ ਫਸਲ ਮਰ ਗਈ? ਹਾਂਜੀ।
ਕਿਹਦੀ ਅਣਗਹਿਲੀ ਮੰਨਦੇ?
ਮੈਂ ਸਮਝਦਾ ਵੀ ਇਹ ਸਰਕਾਰ ਦੀ ਅਣਗਹਿਲੀ ਆ, ਜਿਹੜਾ ਅਗਲੇ ਬੰਨੇ ਬੰਨ੍ਹ ਚੱਜ ਨਾਲ ਬੱਝਾ ਹੋਵੇ ਤੇ ਕਿਉਂ ਇੰਨਾ ਪਾਣੀ ਜਿਹੜਾ ਸੀ ਉਹ ਇੱਧਰ ਨੂੰ ਆਉਂਦਾ? ਇੱਧਰ ਨੂੰ ਚੜ੍ਹਦੇ ਬੰਨੇ ਮਨਸੂਰ 'ਚ ਬੰਨ੍ਹ ਬੱਝਾ, ਉਹ ਬੰਨੇ ਜੇ ਉਹ ਬੰਨ੍ਹ ਨਾ ਹੁੰਦਾ ਤੇ ਜਿੱਥੇ ਅਸੀਂ ਖਲੋਤੇ ਹਾਂ, ਇਸ ਜਗ੍ਹਾ ਤੇ ਪਾਣੀ ਹੋਣਾ ਸੀ।
ਦਰਿਆ ਨੇ ਜਾਣੀ ਕਿ ਬੈਕ ਮਾਰੀ ਹੈ।
ਤੇ ਇਹ ਬੈਕ ਪਾਣੀ ਆਇਆ।
ਐਸਡੀਓ ਮੰਡੀ ਬੋਰਡ।
ਇਹ ਜਿਹੜਾ ਹੁਣ ਕੰਮ ਚੱਲ ਰਿਹਾ ਵਾ ਨਿਰਮਾਣ ਦਾ ਪੁਲ ਦਾ, ਇੱਦਾਂ ਨਹੀਂ ਹੈ ਕਿ ਵਿਹੜੇ ਆਈ ਜੰਝ ਵਿੰਨ੍ਹੋ ਕੁੜੀ ਦੇ ਕੰਮ ਜੇ ਪਹਿਲਾਂ ਹੀ ਹੋ ਜਾਂਦੇ?
ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਕੰਮ ਅਜੇ ਪੁਲ ਦਾ ਪ੍ਰਗਤੀ ਅਧੀਨ ਆ। ਡਾਈਵਰਸ਼ਨ ਲੋਕਾਂ ਦੀ ਆਵਾਜਾਈ ਵਾਸਤੇ ਬਣਾਈ ਹੋਈ ਹੈ, ਕਿਉਂਕਿ ਡਾਈਵਰਸ਼ਨ ਪਹਿਲੇ ਵੀ ਤੁਹਾਨੂੰ ਦੱਸਿਆ ਜਿਵੇਂ ਕਿ ਡਾਈਵਰਸ਼ਨ ਦਾ ਜਿਹੜਾ ਪਹਿਲੇ ਕਾਜ਼ਵੇ ਬਣਿਆ ਹੋਇਆ ਸੀ ਨਾ, ਉਹਦੇ ਨਾਲੋਂ ਡਾਈਵਰਸ਼ਨ ਸਾਡੀ ਜਿਹੜੀ ਬਣੀ ਆ, 1.5 ਫੁੱਟ ਉੱਚੀ ਬਣੀ ਆ। 1.5 ਫੁੱਟ ਉੱਚੀ ਤੇ ਵੀ ਪਾਣੀ ਆ ਗਿਆ। ਸਾਡਾ ਇਹ ਸੀ ਕਿ ਜਿਹੜਾ ਪਹਿਲੇ ਕਾਜ਼ਵੇ ਐਗਜ਼ਿਸਟ ਕਰਦਾ, ਉਸ ਕਾਜ਼ਵੇ ਤੋਂ ਪਾਣੀ ਲੰਘਦਾ ਆ ਤੇ ਉਹਦੇ ਤੋਂ ਆਪਾਂ ਡਾਈਵਰਸ਼ਨ ਉੱਚੀ ਬਣਾਈ ਹੈ ਤਾਂ ਜੋ ਪਾਣੀ ਲੋਕਾਂ ਨੂੰ ਉਹਦੇ ਤੋਂ ਲੰਘਣਾ ਸੁਖਾਲਾ ਹੋ ਜਾਏ। ਅਸੀਂ ਤੇ ਉਹ ਸੇਫਟੀ ਫੈਕਟਰ ਦੇ ਨਾਲ ਸੋਚ ਕੇ ਕੀਤਾ, ਪਰ ਉਹਦੇ ਤੋਂ ਵੀ ਪਾਣੀ ਉੱਪਰ ਡਾਈਵਰਸ਼ਨ ਤੋਂ ਅੱਜ ਦੀ ਡੇਟ 'ਚ ਲੰਘ ਰਿਹਾ। ਫਿਰ ਵੀ ਆਪਾਂ ਲੋਕਾਂ ਦੇ ਸਹੂਲਤ ਵਾਸਤੇ ਅਪਰੋਚ ਰੋਡ ਚਾਲੂ ਕਰ ਦਿੱਤੀ ਆ ਐਮਰਜੈਂਸੀ ਬੇਸਿਸ ਤੇ, ਕਿਉਂਕਿ ਇੱਧਰਲੇ ਪਾਸੇ ਅਜੇ ਕੰਧ ਨਿਕਲਣੀ ਆ, ਕੰਧ ਨਿਕਲਣ ਤੋਂ ਬਾਅਦ ਹੀ ਕੰਮ ਪੂਰਾ ਕੰਪਲੀਟ ਹੋਣਾ, ਉਸ ਤੋਂ ਬਾਅਦ ਹੀ ਅਪਰੋਚ ਬਣਨੀ।
ਜਿਹੜੀ ਡੈਡਲਾਈਨ ਸੀ ਪੁਲ ਬਣਨ ਦੀ, ਉਹ ਕੀ ਸੀ?
ਡੈਡਲਾਈਨ ਇਵੇਂ ਸੀਗਾ ਕਿ ਸਟਾਰਟਿੰਗ ਦੇ ਉੱਤੇ ਪਹਿਲੇ ਇਹਦੇ ਤੇ ਕੋਰਟ ਕੇਸ ਹੋ ਗਿਆ।
2025 ਮਾਰਚ ਸੀ?
ਨਹੀਂ, 2025 ਮਾਰਚ ਨਹੀਂ ਸੀਗਾ, 2025 ਮਾਰਚ ਨਹੀਂ, ਅਕਤੂਬਰ।
ਅਕਤੂਬਰ।
ਹਾਂ, ਪਹਿਲੇ ਕੋਰਟ ਕੇਸ ਹੋ ਗਿਆ। ਕੋਰਟ ਕੇਸ ਤੋਂ ਬਾਅਦ, ਉਸ ਤੋਂ ਬਾਅਦ ਕੋਰਟ ਕੇਸ ਦੇ ਨਾਲ ਨਾਲ ਕੋਰਟ ਕੇਸ ਪੈਰਲਲ ਚੱਲਦਾ ਪਿਆ, ਜਿਹਦੇ ਕਰਕੇ ਕੰਮ ਡਿਲੇ ਹੋਇਆ। ਉਸ ਤੋਂ ਬਾਅਦ ਬਰਸਾਤਾਂ ਵੀ ਇੱਥੇ ਮਤਲਬ 1 ਤੋਂ 1.5 ਮਹੀਨਾ ਕੰਮ ਨੂੰ ਖਰਾਬ ਕਰਦੀਆਂ, ਕੰਮ ਸਲੋ ਹੋ ਜਾਂਦਾ। ਹੁਣ ਬਰਸਾਤਾਂ ਦੇ ਵਿੱਚ ਜਿਵੇਂ ਕਿ ਹੁਣ ਇਹ ਪਾਣੀ ਭਰ ਗਿਆ, ਪਾਣੀ ਨੂੰ ਕੱਢਦੇ ਕੱਢਦੇ ਵੈਸੇ ਹੀ ਇਹ 10-15 ਦਿਨ ਨਿਕਲ ਜਾਂਦੇ ਆ, 10-15 ਦਿਨ ਬਰਸਾਤਾਂ ਨਾਲ ਖਰਾਬ ਹੋਏ। ਫਿਰ ਵੀ ਸਾਡਾ ਆਪਾਂ ਟਾਰਗੇਟ ਦੇ ਅਕੋਰਡਿੰਗ ਚੱਲਦੇ ਪਏ ਹਾਂ, ਆਪਾਂ ਅਕਤੂਬਰ ਤੋਂ ਪਹਿਲੇ ਪਹਿਲੇ ਇਹਦੀਆਂ ਅਪਰੋਚਾਂ ਬਣਾ ਕੇ ਇਹਨੂੰ ਚਾਲੂ ਕਰ।
ਜਿਵੇਂ ਡਿਫੈਂਸ ਲਾਈਨ ਹੈ, ਆਰਮੀ ਨੇ ਅੱਗੇ ਜਾਣਾ ਔਰ ਬਹੁਤ ਸਾਰੇ ਆਪਣੇ ਜਿਹੜੇ ਵਾਹਨ ਨੇ ਉਹ ਵੀ ਲੈ ਕੇ ਜਾਣੇ ਹੁੰਦੇ, ਭਾਰੇ ਵਾਹਨ ਨੇ। ਜਿਹੜਾ ਤੁਸੀਂ ਪੁਲ ਬਣਾ ਰਹੇ ਹੋ, ਜਿਹੜਾ ਹੁਣ ਆਰਚੀ ਬਣਾ ਰਹੇ ਹੋ, ਤੁਹਾਨੂੰ ਲੱਗਦਾ ਕਿ ਇਹ ਚੱਲ ਪਾਏਗਾ?
ਠੀਕ ਹੈ ਜੀ। ਨਹੀਂ, ਪੁਲ ਤਾਂ ਪਹਿਲੇ ਹੀ ਬਣਿਆ ਜੀ, ਅਪਰੋਚਾਂ ਬਣਾ ਰਹੇ ਹਾਂ। ਅਪਰੋਚਾਂ ਤੋਂ ਤੁਹਾਡੇ ਸਾਹਮਣੇ ਹੀ ਹੁਣ ਇੱਥੇ ਸਾਰੇ ਲੰਘ ਰਹੀ ਆਵਾਜਾਈ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਤਾਂ 4 ਤੋਂ 5 ਦਿਨ ਦੀ ਹੀ ਦਿੱਕਤ ਹੈ ਨਾ, 5 ਦਿਨ ਤੋਂ ਬਾਅਦ, 10 ਦਿਨ ਤੋਂ ਬਾਅਦ ਜੇ ਪਾਣੀ ਚੱਲ ਜਾਂਦਾ, ਫਿਰ ਅਪਰੋਚ ਆਪਾਂ ਡਾਈਵਰਸ਼ਨ ਸਾਨੂੰ ਫਿਰ ਚਾਲੂ ਕਰਨੀ।
ਕਾਫੀ ਹੁੰਦੇ ਆ।
4-5 ਸੈਕਿੰਡ ਦੀ ਗੱਲ ਜਿਹੜੀ ਤੁਸੀਂ ਹਾਦਸੇ ਵਾਲੀ ਗੱਲ ਆ ਨਾ, ਆਪਾਂ ਪੋਜ਼ਿਟਿਵ ਵੇ ਨਾਲ ਸੋਚੀਏ, ਆਪਾਂ ਇਹਦੀ ਫੁੱਲ ਪ੍ਰੋਟੈਕਸ਼ਨ ਦੇ ਨਾਲ ਹੀ ਕਰਾਂਗੇ। ਦੋਨੋਂ ਪਾਸੇ ਬੋਰੇ ਲਗਾ ਕੇ, ਆਸੇ-ਪਾਸੇ ਬੋਰੇ ਲਗਾ ਕੇ ਫਿਰ ਹੀ ਉਹਨੂੰ ਅਲਾਈਨਮੈਂਟ ਪ੍ਰੋਪਰ ਦੇਵਾਂਗੇ ਤਾਂ ਜੋ ਬੰਦੇ ਵਿੱਚੋਂ ਦੀ ਹੀ ਲੰਘਣ। ਜੇ ਹੁਣ ਕੋਈ ਸ਼ਰਾਬ ਪੀ ਕੇ ਆਣ ਕੇ ਜਾਣਬੁੱਝ ਕੇ ਡਿੱਗ ਜਾਏਗਾ ਉੱਧਰ, ਉਹ ਤੇ ਫਿਰ ਕੁਦਰਤੀ ਨਹੀਂ ਨਾ ਕਹਿ ਸਕਦੇ, ਉਹ ਤੇ ਬੰਦੇ ਦਾ ਫਾਲਟ ਆ।
ਜ਼ਿਆਦਾ ਕਨੈਕਟੀਵਿਟੀ ਆਰਮੀ ਦੀ, ਤੁਹਾਨੂੰ ਪਤਾ ਉਹਨਾਂ ਦੀ ਵੱਡੀਆਂ ਗੱਡੀਆਂ ਨੇ।
ਕਨੈਕਟੀਵਿਟੀ ਥਰੂ ਕਰਤੀ ਆਪਾਂ। ਵੱਡੀਆਂ ਗੱਡੀਆਂ ਤੁਸੀਂ ਇੱਥੋਂ ਦੇਖਿਆ, ਉਹ ਵੱਡੀਆਂ ਗੱਡੀਆਂ, ਮੈਂ ਉਹਨਾਂ ਦੀ ਗੱਲ ਵੀ ਨਹੀਂ ਕਰਦਾ ਪਿਆ, ਮੈਂ ਤਾਂ ਇੱਕ ਬੰਦੇ ਦੀ ਗੱਲ ਕਰਦਾ ਪਿਆ ਕਿ ਜਿਹੜਾ ਬੰਦਾ ਕੋਈ ਵੀ ਆਣ ਕੇ ਡਿੱਗਣ ਵਾਸਤੇ ਹੀ ਆਇਆ ਤੇ ਉਹਨੇ ਤੇ ਡਿੱਗ ਹੀ ਜਾਣਾ। ਤੇ ਅਸੀਂ ਆਪਣਾ 100% ਦੇਵਾਂਗੇ, ਦੋਨੋਂ ਪਾਸੇ ਅਪਰੋਚ ਰੋਡ ਦੀਆਂ ਲਾਈਨਿੰਗ ਕਰਕੇ ਵਿੱਚੋਂ ਜੀ ਪਾਥ ਕਲੀਅਰ ਕਰਕੇ ਦੇਵਾਂਗੇ ਕਿ ਹਾਂ ਕਿ।